ਦੇਖ ਸਕਦੇ ਹੋ ਪਹਿਲਾਂ ਵਾਲੀਆਂ ਤਸਵੀਰਾਂ ਇਹ ਆ ਸੀਗੀਆਂ, ਆਹ ਵਾਲੀਆਂ ਨੇ, ਜਦੋਂ ਠੀਕ ਹੋ ਗਏ ਤਾਂ ਆਹ ਤਸਵੀਰ ਹੈ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਡਾਕਟਰ ਕਰਮਜੋਗੀ ਲਹਿਰਾ ਗਾਗਾ। ਹਾਂਜੀ ਦੋਸਤੋ, ਇੱਥੇ ਹਨਾ ਜਿਵੇਂ ਖੁਰਕ ਦਾ ਜੀ, ਜਿੰਨੀ ਤੁਹਾਡੇ ਪੁਰਾਣੀ ਹਨਾ ਖੁਰਕ ਹੈ ਜਾਂ ਕੋਈ ਵੀ ਅਲਰਜੀ ਹੈ ਹਨਾ, ਤੁਹਾਡਾ ਸਰੀਰ ਤੁਹਾਡੀ ਚਮੜੀ ਖਰਾਬ ਹੋ ਰਹੀ ਹੈ, ਤਾਂ ਇੱਕ ਵਾਰ ਇਸ ਡਾਕਟਰ ਸਾਹਿਬ ਨੂੰ ਜ਼ਰੂਰ ਮਿਲੋ। ਅ, ਮੈਨੂੰ ਲੱਗਦਾ ਤੁਹਾਡੀ ਸਮੱਸਿਆ ਦਾ ਹੱਲ ਉਰੀ ਹੋ ਸਕਦਾ। ਤੇ ਆਜੋ ਬਾਕੀ ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆਂ ਵੀ ਕਿੰਨਾ ਸਮਾਂ ਲੱਗਦਾ ਹੈ ਤੇ ਕੀ ਕੀ ਪਰਹੇਜ਼ ਆ। ਆਜੋ ਫਿਰ। ਤੇ ਲਓ ਜੀ ਦੋਸਤੋ, ਆਜੋ ਫਿਰ ਗੱਲ ਕਰਦੇ ਹਾਂ ਹਨਾ ਡਾਕਟਰ ਸਾਹਿਬ ਨਾਲ ਅ, ਵੀ ਕੀ ਕੀ ਅ, ਕਿਸ ਕਿਸ ਦਾ ਇਹ ਇਲਾਜ ਕਰਦੇ ਨੇ ਤੇ ਕਿੰਨਾ ਟਾਈਮ ਲੱਗਦਾ ਹੈ ਹਨਾ। ਤੇ ਆਜੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬਿਲਕੁਲ ਠੀਕ।
ਤੇ ਅ, ਆਪਣੇ ਕੋਲੇ ਕਾਹਦਾ ਕਾਹਦਾ ਇਲਾਜ ਹੈ ਜੀ ਅ, ਤੇ ਕਿੰਨੇ ਟਾਈਮ ਤੋਂ ਆਪਾਂ ਕੰਮ ਕਰ ਰਹੇ ਹਾਂ?
ਮੈਂ ਤਾਂ ਜੀ ਅਸੀਂ ਡੇਢ ਸੌ ਸਾਲ ਤੋਂ ਇਲਾਜ ਕਰ ਰਹੇ ਹਾਂ ਜੀ।
ਅੱਛਾ ਜੀ।
ਤੇ ਚਾਲੀ ਸਾਲ ਤਾਂ ਮੈਨੂੰ ਹੋ ਗਏ ਜੀ ਇਲਾਜ ਕਰਦੇ ਨੂੰ।
ਠੀਕ ਹੈ ਜੀ।
ਤੇ psoriasis ਦੀ ਜਿਹੜੀ ਬਿਮਾਰੀ ਹੈ, ਚਮੜੀ ਰੋਗ ਹੈ ਜਿਹੜਾ, ਸਕਿਨ ਡਿਜ਼ੀਜ਼ psoriasis ਜੀ, ਬਹੁਤ ਭੈੜੀ ਬਿਮਾਰੀ ਹੈ।
ਹਾਂਜੀ,
ਅੰਗਰੇਜ਼ੀ ਇਲਾਜ ਨਹੀਂ ਹੈਗਾ ਉਹਦਾ, ਉਹ ਆਯੁਰਵੈਦਿਕ ਨਾਲ ਇਲਾਜ ਹੈ ਜੀ।
ਠੀਕ ਹੈ।
ਅਸੀਂ ਆਯੁਰਵੈਦਿਕ ਦਾ ਇਲਾਜ ਕਰਦੇ ਜੀ ਡੇਢ ਸੌ ਸਾਲ ਤੋਂ, ਤੇ ਬਿਲਕੁਲ ਠੀਕ ਕਰਦੇ ਨੇ ਜੀ। ਭਾਵੇਂ ਕਿੰਨੀ ਚਮੜੀ ਖਰਾਬ ਹੈ ਜੀ, ਗਲੀ ਹੈ, ਸੜੀ ਹੈ, ਭਾਵੇਂ ਪੰਦਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ, ਸਭ ਦੀ ਠੀਕ ਕਰਦੇ ਨੇ ਜੀ ਬਿਲਕੁਲ। ਲੋਕ ਤੇ ਮੇਰੇ ਕੋਲ ਅਮਰੀਕਾ ਤੱਕ ਦੇ ਹੈਗੇ ਜੀ, ਜਾਪਾਨ ਜੀ, ਅਮਰੀਕਾ, ਕੈਨੇਡਾ, ਕੋਰੀਆ।
ਅੱਛਾ,
ਹਾਂਜੀ, ਹੁਣ ਪਾਕਿਸਤਾਨ ਦਾ ਵੀ ਆਏ ਤੀ, ਪਰ ਆਪਾਂ ਉੱਥੇ ਦਵਾਈ ਭੇਜ ਨਹੀਂ ਸਕਦੇ, ਜਾ ਨਹੀਂ ਸਕਦੀ ਦਵਾਈ। ਉਹਨਾਂ ਦੇ ਆਏ ਨੇ ਬਹੁਤ ਬੜੇ ਫੋਨ ਜੀ, ਪਰ ਹਾਂ ਜਾਂਦੀ ਨਹੀਂ ਦਵਾਈ, ਫਿਰ ਉਹਦਾ ਫਾਇਦਾ ਨਹੀਂ ਜੀ ਕੋਈ।
ਠੀਕ ਹੈ। ਤੁਹਾਡੀ ਜਿਹੜੀ ਮੈਡੀਸਨ ਹੈ, ਤੁਸੀਂ ਫਿਰ ਕੋਰੀਅਰ ਵਗੈਰਾ ਵੀ ਕਰਦੇ ਹੋ?
ਹਾਂਜੀ, ਕੋਰੀਅਰ ਜੀ ਕਰਦੇ ਆ ਜੀ।
ਠੀਕ ਹੈ।
ਆਹ ਦੇਖੋ ਜੀ।
ਅ, ਅੱਛਾ ਜੀ, ਦਿਖਾਓ।
ਹਾਂ ਹਾਂ
ਆਹ ਦੇਖ ਸਕਦੇ ਹੋ ਤੁਸੀਂ ਹਨਾ, ਕੋਰੀਅਰ ਵੀ ਇਹਨਾਂ ਦੀ ਬਹੁਤ ਦੂਰ ਦੂਰ ਤੱਕ ਜਾਂਦੀ ਆ।
ਹਾਂ
ਸਲਿੱਪਾਂ ਲੱਗੀਆਂ ਹੋਈਆਂ ਨੇ ਕੋਰੀਅਰ ਦੀਆਂ, ਦੇਖੋ
ਹਾਂ, ਸਭ ਲੱਗੀ ਹੋਇਆ ਜੀ।
ਬਹੁਤ ਦੂਰ ਦੂਰ ਤੱਕ ਇਹਨਾਂ ਦੀ ਮੈਡੀਸਨ ਜਾਂਦੀ।
ਇਟਲੀ ਤੱਕ ਜਾਂਦੀ ਹੈ, ਇਟਲੀ ਪਿਆ ਜੀ।
ਅੱਛਾ ਜੀ।
ਹਾਂਜੀ
ਤੇ ਦੋਸਤੋ ਤਾਂ ਹੀ ਜਾਂਦੀ ਹੈ ਨਾ, ਜੇ ਬੰਦੇ ਅ, ਠੀਕ ਹੋ ਜਾਂਦੇ ਨੇ ਤਾਂ ਇਹਨਾਂ ਕੋਲੇ ਤਾਂ ਹੀ ਅ, ਲੋਕ ਐਡੀ ਐਡੀ ਦੂਰੋਂ ਅ, ਦਵਾਈਆਂ ਮੰਗਾਉਂਦੇ ਨੇਗੇ।
ਹਾਂਜੀ,
ਤੁਸੀਂ ਦੇਖ ਸਕਦੇ ਹੋ। ਅੱਜ ਮੈਂ ਅੱਜ ਦੀ ਤਿੰਨ ਤਰੀਕ ਦੀ ਵੀ ਮੈਂ ਦੇਖੀ ਸੀ ਇੱਕ ਸਲਿੱਪ,
ਆਹ ਤਿੰਨ ਤਰੀਕ ਦੀ ਹੈ ਜੀ, ਅੱਗੇ ਆਓ ਜੀ।
ਆਹ ਤਿੰਨ ਹਨਾ, ਇਹ ਕਿੱਥੇ ਮੰਗਾਈ ਹੈ?
ਹਾਂਜੀ, ਤਿੰਨ ਦੀ। ਇਹ ਜੀ ਉੱਤਰਾਖੰਡ ਗਈ ਜੀ, ਰੁਦਰਪੁਰ ਜੀ।
ਉੱਤਰਾਖੰਡ।
ਹਾਂਜੀ,
ਤੇ ਲਓ ਜੀ ਦੋਸਤੋ, ਫਿਰ ਹਨਾ ਅ, ਜਿਨ੍ਹਾਂ ਨੂੰ ਇਹ ਸਮੱਸਿਆ ਹੈ, ਅ, ਚਮੜੀ ਰੋਗ ਦੇ ਸੰਬੰਧ 'ਚ ਕੋਈ ਵੀ ਸਮੱਸਿਆ, ਤਾਂ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ।
ਆਹ ਸ਼ਿਮਲੇ ਗਈ ਹੈ ਜੀ, ਆਹ ਦੇਖੋ ਹਿਮਾਚਲ ਪ੍ਰਦੇਸ਼।
ਸ਼ਿਮਲੇ ਗਈ ਹੈ।
ਹਾਂਜੀ,
ਠੀਕ ਹੈ। ਤੇ ਇਹਦਾ ਟਾਈਮ ਕਿੰਨਾ ਖਾਣੀ ਪੈਂਦੀ ਹੈ ਦਵਾਈ ਜੀ?
ਇਹ ਦਵਾਈ ਦੋ ਤਿੰਨ ਮਹੀਨੇ ਵੱਧ ਤੋਂ ਵੱਧ,
ਅੱਛਾ, ਦੋ ਤਿੰਨ ਮਹੀਨੇ ਖਾਣੀ ਪੈਂਦੀ ਹੈ।
ਬਸ ਜੀ, ਬਿਲਕੁਲ ਜੜੋਂ ਖਤਮ ਕਰ ਦਾਂਗੇ ਜੀ।
ਤੇ ਇਹਦਾ ਪਰਹੇਜ਼ ਫਿਰ ਕੀ ਹੈ ਜੀ?
ਬਸ ਦਾਰੂ, ਮੀਟ, ਆਂਡਾ ਇਹਦਾ ਪਰਹੇਜ਼ ਹੈ ਜੀ।
ਅੱਛਾ ਜੀ,
ਹਾਂ, ਗਰਮੈਸ਼ ਵਾਲੀ ਚੀਜ਼ ਨਾ ਖਾਵੇ ਬੰਦਾ।
ਠੀਕ ਹੈ। ਤੇ ਬਿਲਕੁਲ ਹੀ ਜਿਵੇਂ ਖਰਾਬ ਤੋਂ ਖਰਾਬ ਚਮੜੀ ਹੁੰਦੀ ਹੈ, ਉਹ ਇਹਨਾਂ ਕੋਲੇ ਆਉਂਦੇ ਨੇ ਤੇ ਉਹ ਠੀਕ ਵੀ ਕਰਦੇ ਨੇ। ਆਪਾਂ ਪਹਿਲਾਂ ਵੀਡੀਓ ਵੀ ਪਾਈ ਹੈ। ਡਾਕਟਰ ਸਾਹਿਬ ਜਿਵੇਂ ਆਨਲਾਈਨ ਤੁਹਾਡੇ ਤੋਂ ਦਵਾਈ ਮੰਗਵਾਉਂਦੇ ਨੇ ਹਨਾ, ਤੇ ਉਹ ਠੀਕ ਹੋ ਜਾਂਦੇ ਨੇ?
ਹਾਂਜੀ,
ਤੁਹਾਨੂੰ ਰਿਪੋਰਟ ਦਿੰਦੇ ਨੇ ਵੀ ਅਸੀਂ ਠੀਕ ਹੋ ਗਏ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ,
ਠੀਕ ਹੈ ਜੀ।
ਹੁਣ ਮੈਂ ਦਿਖਾਉਣਾ ਜੀ ਕਿੰਨੀ ਬਿਮਾਰੀ ਖਤਰਨਾਕ ਹੈ ਜੀ।
ਆਹ ਦੇਖੋ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ ਹਨਾ ਕਿੰਨਾ ਭੈੜਾ ਹਾਲ ਹੋ ਰਿਹਾ ਸਕਿਨ ਦਾ।
ਹਾਂ। ਹਾਂਜੀ। ਪਹਿਲਾਂ ਦੀ ਹੈ ਜੀ।
ਅੱਛਾ ਜੀ, ਆਹ ਦੇਖੋ ਫਿਰ ਆਹ ਲਓ ਜੀ ਹਨਾ।
ਹਾਂ। ਹੁਣ ਹੁਣ
ਤੇ ਹੁਣ ਜੀ ਜਿਵੇਂ ਠੀਕ ਹੋ ਗਏ ਫਿਰ ਭੇਜੀ ਉਹਨਾਂ ਨੇ।
ਹਾਂਜੀ, ਦਵਾਈ ਮੰਗਵਾਉਂਦੇ ਰਹਿੰਦੇ ਆ, ਕਿੰਨਾ ਸਾਫ਼ ਹੋ ਗਈ ਸਰੀਰ।
ਆਹ ਲਓ ਜੀ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਪਹਿਲਾਂ ਵਾਲੀਆਂ ਤਸਵੀਰਾਂ ਇਹ ਆ ਸੀਗੀਆਂ, ਆਹ ਵਾਲੀਆਂ ਨੇ, ਜਦੋਂ ਠੀਕ ਹੋ ਗਏ ਤਾਂ ਆਹ ਤਸਵੀਰ ਹੈ, ਤਾਂ ਫਰਕ ਪਿਆ ਹੈਗਾ ਹਨਾ, ਤੁਸੀਂ ਦੇਖ ਸਕਦੇ ਹੋ।
ਹਾਂਜੀ। ਹਾਂਜੀ, ਬਿਲਕੁਲ ਜੀ,
ਤੇ ਹੋਰ ਵੀ ਡਾਕਟਰ ਸਾਹਿਬ ਹੈਗੇ ਨੇ।
ਬਹੁਤ ਹੈ ਜੀ। ਆ ਦੇਖੋ ਜੀ,
ਅੱਛਾ ਜੀ, ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੈ ਸਕਿਨ ਦਾ।
ਇਹ ਕਿੰਨੀ ਬਹੁਤ ਬਿਮਾਰ ਹੈ, ਖਰਾਬ ਹੈ ਜੀ ਸਾਰੀ ਚਮੜੀ। ਆ ਦੇਖੋ ਜੀ।
ਇਹਨਾਂ ਨੂੰ ਦਵਾਈ ਹਜੇ ਤੁਸੀਂ ਭੇਜੀ ਹੈ?
ਹਾਂਜੀ, ਤਿਆਰ ਕਰਕੇ ਭੇਜਤੀ ਜੀ।
ਅੱਛਾ ਜੀ।
ਹਾਂ।
ਤੇ ਦੋਸਤੋ ਦੇਖੋ ਕਿੰਨਾ ਭੈੜਾ ਹਾਲ ਸਕਿਨ ਦਾ ਹੋ ਰਿਹਾ ਹਨਾ, ਬੜੀ ਤੰਗ ਹੋਣੀ ਬੇਬੇ।
ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਹੋਰ ਵੀ ਹੋਰ ਵੀ ਹੈ। ਆ ਦੇਖੋ, ਆ ਦੇਖਿਓ, ਤੁਸੀਂ ਦੇਖ ਸਕਦੇ ਹੋ ਸਕਰੀਨ 'ਚ ਕਿੰਨਾ ਭੈੜਾ ਹਾਲ ਹੋ ਰਿਹਾ ਸਕਿਨ ਦਾ।
ਹਾਂਜੀ, ਆ ਦੇਖੋ ਜੀ।
ਤੇ ਡਾਕਟਰ ਸਾਹਿਬ ਨੇ ਫਿਰ ਦਵਾਈ ਭੇਜੀ ਹੈ ਤੇ ਸਮਝ ਲਓ ਵੀ ਇਹਨਾਂ ਨੂੰ ਦੱਸਤਾ ਵੀ ਕਿੰਨਾ ਟਾਈਮ ਖਾਣੀ ਹੈ।
ਬਿਲਕੁਲ ਜੀ, ਇਹ ਤਾਂ ਹੁਣ ਰਾਜੀ ਹੋ ਜਾਣੀ ਹੈ ਜੀ, ਪੰਦਰਾਂ ਵੀਹ ਦਿਨਾਂ 'ਚ ਹੋ ਜੂ ਠੀਕ ਜੀ।
ਠੀਕ ਹੈ, ਫਿਰ ਜਦੋਂ ਇਹ ਠੀਕ ਹੋ ਗਈ ਆਪਾਂ ਦਿਖਾਵਾਂਗੇ ਆਪਣੇ ਹਨਾ।
ਹਾਂਜੀ ਹਾਂ, ਬਿਲਕੁਲ।
ਦੋਸਤੋ ਜਦੋਂ ਹਨਾ ਇਹ ਬੇਬੇ ਠੀਕ ਹੋ ਗਈ ਹਨਾ, ਆਪਾਂ ਉਹਦੀ ਵੀ ਤੁਹਾਨੂੰ ਵੀਡੀਓ 'ਚ ਕਲਿੱਪ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ।
ਹਾਂਜੀ।
ਨੋਟ ਰੱਖਿਓ ਵੀ ਤੁਹਾਨੂੰ ਇਹ ਦਿਖਾਈ ਸੀ ਅਸੀਂ ਵੀ ਕਿੰਨੀ ਮਾੜਾ ਹਾਲ ਸੀ ਹਨਾ ਬੇਬੇ ਜੀ ਹੈ ਕਿਤੋਂ।
ਹਾਂਜੀ, ਬਿਲਕੁਲ ਦਿਖਾਵਾਂਗੇ।
ਤੇ ਇੱਕ ਵਾਰ ਆਪਣਾ ਐਡਰੈਸ ਬੋਲ ਦਿਓ ਜੀ ਫਿਰ।
ਮੰਡੀ ਵਾਲਾ ਮੰਦਰ ਚੌਂਕ ਜੀ, ਅਨਾਜ ਮੰਡੀ ਪੁਰਾਣੀ ਜੀ, ਤੇ ਲੋਹਾ ਮਾਰਕੀਟ ਹੈ ਜੀ ਆਪਣੇ ਸਾਹਮਣੇ, ਉਹਦੇ ਸਾਹਮਣੇ ਦੁਕਾਨ ਹੈ ਜੀ।
ਅੱਛਾ ਜੀ, ਠੀਕ ਹੈ,
ਪੇਟੀਆਂ ਬਣਦੀਆਂ, ਡਰਮ ਬਣਦੇ ਨੇ ਜੀ, ਇਹਦੇ ਸਾਹਮਣੇ ਦੁਕਾਨ ਹੈ ਜੀ ਆਪਣੀ।
ਠੀਕ ਹੈ। ਤਾਂ ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਕੋਈ ਨਾ ਕੋਈ ਪਰੇਸ਼ਾਨ ਹੁੰਦਾ ਇਸ ਬਿਮਾਰੀ ਤੋਂ, ਉਹਦਾ ਇਲਾਜ ਨਹੀਂ ਹੋ ਪਾਉਂਦਾ, ਬਹੁਤ ਦਵਾਈਆਂ ਖਾ ਲੈਂਦਾ ਮਹਿੰਗੀਆਂ ਮਹਿੰਗੀਆਂ। ਤਾਂ ਇੱਕ ਵਾਰ ਡਾਕਟਰ ਹਨਾ ਕਰਮਜੋਗੀ ਬਾਜਵਾ ਕਲੀਨਿਕ 'ਤੇ ਤੁਸੀਂ ਪਹੁੰਚੋ ਜ਼ਰੂਰ, ਉਮੀਦ ਹੈ ਇੱਥੋਂ ਤੁਸੀਂ ਜ਼ਰੂਰ ਠੀਕ ਹੋ ਕੇ ਜਾਓਗੇ। Thank you, ਧੰਨਵਾਦ। ਤੁਹਾਡਾ ਆਪਣਾ mika sunam aala।